ਸਟੈਟਿਸਟਿਕਸ Canada ਦੇ ਤਾਜ਼ਾ ਅੰਕੜਿਆਂ ਦੇ ਮੁਤਾਬਕ ਜੂਨ ਮਹੀਨੇ ਦੌਰਾਨ ਕੈਨੇਡੀਅਨ ਅਰਥ ਵਿਵਸਥਾ ਦੇ ਵਿੱਚ ਤਿਰਾਸੀ ਹਜ਼ਾਰ ਨੌਕਰੀਆਂ ਸ਼ਾਮਲ ਹੋਈਆਂ ਨੇ, ਜਿਸ ਦੇ ਨਾਲ ਬੇਰੁਜ਼ਗਾਰੀ ਦਰ ਦੇ ਵਿੱਚ ਜ਼ੀਰੋ ਪੁਆਇੰਟ ਇੱਕ ਪਰਸੈਂਟ ਦੀ ਕਮੀ ਦਰਜ ਹੋਈ ਹੈ। ਅੰਕੜਾ ਏਜੰਸੀ ਦੇ ਮੁਤਾਬਕ ਜ਼ਿਆਦਾਤਰ ਨੌਕਰੀਆਂ ਪਾਰਟ ਟਾਈਮ ਸਨ ਅਤੇ ਪ੍ਰਾਈਵੇਟ ਸੈਕਟਰ ਦੇ ਵਿੱਚ ਸੰਤਾਲੀ ਹਜ਼ਾਰ ਨੌਕਰੀਆਂ ਸ਼ਾਮਲ ਹੋਈਆਂ। ਜਨਵਰੀ ਤੋਂ ਬਾਅਦ ਇਹ ਪਹਿਲੀ ਵਾਰ ਹੈ ਜਦੋਂ ਨੌਕਰੀਆਂ ਦੇ ਵਿੱਚ ਇੰਨਾ ਵੱਡਾ ਵਾਧਾ ਦਰਜ ਹੋਇਆ ਹੈ। ਜਨਵਰੀ ਦੇ ਦੌਰਾਨ ਅਰਥਚਾਰੇ ਦੇ ਵਿੱਚ ਛਿਹੱਤਰ ਹਜ਼ਾਰ ਨੌਕਰੀਆਂ ਸ਼ਾਮਲ ਹੋਈਆਂ। ਇਸ ਦੌਰਾਨ ਮਾਹਿਰਾਂ ਦਾ ਕਹਿਣਾ ਹੈ ਕਿ ਨੌਕਰੀਆਂ ਦੀ ਗਿਣਤੀ ਕਾਰੋਬਾਰੀ ਖੇਤਰ ਦੇ ਵਿੱਚ ਹਾਂ ਪੱਖੀ ਮਾਹੌਲ ਦੇ ਵੱਲ ਇਸ਼ਾਰਾ ਕਰ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਟਰੰਪ ਦਾ ਟੈਰਿਫ ਪਰਛਾਵਾਂ ਹੀ ਭਾਰੂ ਰਿਹਾ।
ਨਾ ਮਾਤਰ ਹੈ।
ਜਿਹੜੀਆਂ ਜੌਬਸ ਅੱਜ ਕੱਲ੍ਹ ਕ੍ਰੀਏਟ ਹੋ ਰਹੀਆਂ, ਥੋੜ੍ਹੀਆਂ ਜਿਹੀਆਂ ਵੈਸੇ ਇਹ ਹਾਈ ਪੇਇੰਗ ਨਹੀਂ ਗੀਆਂ ਤੇ ਥੋੜ੍ਹੀਆਂ ਜਿਹੀਆਂ ਲੋ ਪੇਇੰਗ ਜੌਬਸ ਆ ਇਹ। ਤੇ ਅ, ਦੂਜੀ ਗੱਲ ਆਪਾਂ ਨੂੰ ਇਹ ਵੀ ਦੇਖਣੀ ਪੈਣੀ ਆ ਭਈ ਐਕਸਪੈਕਟੇਸ਼ਨਸ ਕਿੱਥੇ ਸੀਗੇ ਤਾਂ ਹੁਣ ਕਿੱਥੇ ਆ, ਹਨਾ? ਤੇ ਜਿਹੜੇ ਇਹ ਸਟੈਟਸ ਕੈਨੇਡਾ ਸਰਵੇ ਕਰਦੇ ਹੁੰਦੇ ਆ, ਹਰ ਇੱਕ ਬਿਜ਼ਨਸ ਨੂੰ ਇਹ ਫੋਨ ਕਰਦੇ ਹੁੰਦੇ ਆ ਨਾ ਵੀ ਤੁਸੀਂ ਕਿੱਦਾਂ, ਤੁਹਾਡੀ ਪਲੈਨਿੰਗ ਕੀ ਆ, ਤੁਸੀਂ ਹਾਇਰ ਕਰਨਾ ਹੈ, ਹੋਰ ਕਰਨਾ, ਇਹ ਕਰਨਾ। ਇਹ ਗੁੱਡ ਜਨਰਲ ਇੰਡੀਕੇਸ਼ਨ ਹੁੰਦਾ ਆ। ਜੇ ਤੁਸੀਂ ਆਮ ਜਨਤਾ ਦਾ ਦੇਖੋ ਵੀ ਉਹਨਾਂ ਤੇ ਕਿੰਨਾ ਪ੍ਰਭਾਵ ਆ, ਚੁਰਾਸੀ ਹਜ਼ਾਰ ਜੌਬ ਅਕ੍ਰੋਸ ਆਲ ਪ੍ਰੋਵਿੰਸਸ, ਆਪਣੇ ਆਪਣੇ ਦੇ ਵਿੱਚ ਮੇਰੇ ਖਿਆਲ ਚਾਰ ਪੰਜ ਹਜ਼ਾਰ B C ਦੇ ਵਿੱਚ ਹੋ ਗਈਆਂ। ਇੰਟੈਂਸ਼ਨ ਬੜਾ ਫਰਕ ਨਹੀਂ ਪੈਣਾ।